ਪੰਜਾਬ ਕਾਂਗਰਸ ਦੇ ਇਨਚਾਰਜ ਬੁਬੇਸ਼ ਬਗੇਲ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਰਾਹਤ ਸਮਗਰੀ ਦੇ ਟੱਕਾਂ ਨੂੰ ਹਰੀ ਚੰਡੀ ਵਿਖਾ ਕੇ ਰਵਾਨਾ ਕੀਤਾ ਗਿਆ ਬੁਬੇਸ਼ ਬਗੇਲ ਨੇ ਇਸ ਮੌਕੇ ਤੇ ਆਖਿਆ ਵੀ ਕਾਂਗਰਸ ਜਿਹੜੀ ਕਿ ਉਹ ਡਟ ਕੇ ਉਹਨਾਂ ਲੋਕਾਂ ਤੱਕ ਖੜੀ ਹੈ ਜਿਹੜੇ ਲੋਕ ਇਸ ਸਮੇਂ ਰਾਹਤ ਦੀ ਉਮੀਦ ਨਾਲ ਜਿਹੜੇ ਕਿ ਉਹ ਆਪਣੇ ਘਰਾਂ ਵਿੱਚ ਫਸੇ ਹੋਏ ਨੇ ਦੂਜੇ ਪਾਸੇ ਉਹਨਾਂ ਨੇ ਆਖਿਆ ਵੀ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੇ ਕੋਈ ਵੀ ਰਾਹਤ ਪੈਕੇਜ ਹਜੇ ਤੱਕ ਐਲਾਨ ਨਹੀਂ ਕੀਤਾ ਜਿਹੜਾ ਕਿ ਲੋਕਾਂ ਨੂੰ ਫੌਰੀ ਮਦਦ ਵਾਸਤੇ ਜਿਹੜਾ ਕਿ ਇਹ ਐਲਾਨ ਜ਼ਰੂਰੀ ਸਨ ਦੂਜੇ ਪਾਸੇ ਸੰਸਦ ਚਰਨਜੀਤ ਸਿੰਘ ਚੰਨੀ ਨੇ ਵੀ ਇਹੀ ਆਖਿਆ ਹੈ ਵੀ ਜਿਹੜਾ ਰਾਹਤ ਪੈਕੇਜ ਉਹ ਛੇਤੀ ਐਲਾਨ ਕਰਨਾ ਚਾਹੀਦਾ ਸੀ ਤਾਂ ਜੋ ਲੋਕਾਂ ਨੂੰ ਫੌਰੀ ਇਮਦਾਦ ਮਿਲਦੀ ਪਰ ਫਿਲਹਾਲ ਤੱਕ ਜੇ ਗੱਲ ਕਰੀਏ ਤਾਂ ਕਾਂਗਰਸ ਵਰਕਰ ਜਿਹੜੇ ਨੇ ਉਹ ਲਗਾਤਾਰ ਜੁਟੇ ਹੋਏ ਨੇ ਉਹਨਾਂ ਸ਼ਹਿਰਾਂ ਵਿੱਚ ਉਹਨਾਂ ਇਲਾਕਿਆਂ ਵਿੱਚ ਜਿੱਥੇ ਕਿ ਹੜ ਆਏ ਹੋਏ ਨੇ ਲਗਾਤਾਰ ਜੇ ਗੱਲ ਕਰ ਲਈਏ ਤਾਂ ਅੱਜ ਵੀ ਜਿਹੜੇ ਕਿ ਚਾਰ ਗੱਡੀਆਂ ਨੇ ਜਿਹੜੀ ਕਿ ਉਹ ਰਾਹਤ ਸਮਗਰੀ ਦੀਆਂ ਉਹ ਭੇਜੀਆਂ ਗਏ ਨੇ ਅਜਨਾਲਾ ਹਲਕੇ ਵਾਸਤੇ ਤੇ ਜੇ ਗੱਲ ਕਰੀਏ ਸਾਰੇ ਪੰਜਾਬ ਅੰਦਰ ਕੜੀ ਪ੍ਰੀਬ ਜੇ ਗੱਲ ਕਰੀਏ ਤਾਂ 2 ਕਰੋੜ ਰੁਪਏ ਦੀ ਰਾਸ਼ੀ ਦਾ ਇੰਤਜ਼ਾਮ ਕੀਤਾ ਗਿਆ ਹੈ ਕਾਂਗਰਸੀ ਵਰਕਰਾਂ ਵੱਲੋਂ ਇਹ ਗੱਲ ਆਖੀ ਹੈ ਅਮਰਿੰਦਰ ਸਿੰਘ ਰਾਜਾਬਰਿੰਗ ਵੱਲੋਂ ਜਿਹੜੇ ਕਿ ਪੰਜਾਬ ਦੇ ਕਾਂਗਰਸੀ ਪ੍ਰਧਾਨ ਨੇ ਉਹਨਾਂ ਵੱਲੋਂ ਜਿਹੜੇ ਕਿ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਇੱਥੇ ਔਰ ਜਿਹੜੇ ਕਿ ਨਾਲ ਪੱਤਰਕਾਰਾਂ ਨਾਲ ਰੂਬਰੂ ਵੀ ਹੋਏ ਸੀ ਉਹਨਾਂ ਨੇ ਆਖਿਆ ਵੀ ਜਿੰਨੀ ਵੀ ਬਣਦੀ امداد ਹੋएगी ਉਹ ਕਾਂਗਰਸ ਜਿਹੜੇ ਕਿ ਉਹ ਜ਼ਰੂਰ ਆਪਣੇ ਪੰਜਾਬ ਦੇ ਲੋਕਾਂ ਨਾਲ ਜੁੜ ਕਰੇਗੀ ਮੈਂ ਸਭ ਤੋਂ ਪਹਿਲਾਂ ਤਾਂ ਬਪੇਸ਼ ਬਗੇਲ ਜੀ ਦਾ ਬਹੁਤ ਧੰਨਵਾਦ ਕਰਨਾ ਚਾਹਣਾ ਹੈ ਤੇ ਨਾਲ ਹੀ ਸਮੁੱਚੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਹੈ ਅਸੀਂ ਬੈਠੇ ਆ ਚੰਨੀ ਸਾਹਿਬ ਬੈਠੇ ਆ ਐਮਪੀ ਸਾਹਿਬ ਤੇ ਸਾਰੇ ਹੀ ਸੀਨੀਅਰ ਆਗੂ ਸਹਿਬਾਨ ਤੇ ਖਾਸ ਕਰਕੇ ਰਾਜਕੁਮਾਰ ਵੀਰ ਕਾ ਜੀ ਅੱਜ ਬਪੇਸ਼ ਬਗੇਲ ਜੀ ਨੇ ਰਾਹੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਪੰਜਾਬ ਦੇ ਪ੍ਰਤੀ ਪੰਜਾਬ ਦੇ ਪ੍ਰਤੀ ਵੀਡੀਓ ਪਾ ਕੇ ਚਿੰਤਾ ਜ਼ਾਹਿਰ ਕੀਤੀ ਔਰ راہુલ ਗਾਂਧੀ ਜੀ ਨੇ ਇਹ ਗੱਲ ਕਹੀ ਕਿ तमाम ਕਾਂਗਰਸ ਦੇ ਕਾਰਜਕਰਤਾ ਨੂੰ ਰਾਹਤ ਕਾਰਜਾਂ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਹੇ ਜੋ ਕਾਂਗਰਸ ਪਾਰਟੀ ਕਰ ਸਕਦੀ ਹੈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ ਨਾਲ ਹੀ ਨਾਲ ਉਹਨਾਂ ਨੇ ਬਪੇਸ਼ ਬਗੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ ਜਾਣੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ-ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ ਉਹਰੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ ਰਾਹੁਲ ਗਾਦੀ ਜੀ ਨੂੰ ਇਹ ਇਸ ਬਾਰੇ ਆਪਣੀ ਰਿਪੋਰਟ ਦੇਣਗੇ ਕਾਂਗਰਸ ਪਾਰਟੀ तमाम ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਵੜ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈਜ਼ ਕਾਂਗਰਸ ਪਾਰਟੀ ਨੇ तकरीबन तकरीबन ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਇਆ ਮੁਕਸਰ ਲੁਧਿਆਣਾ ਹਿਆਰਪੁਰ ਤੇ ਅੰਮ੍ਰਿਤਸਰ ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜਾਸੇ ਇਕੱਠਾ ਕੀਤਾ ਅੱਜ ਇੱਥੇ ਵੀਰਕਾ ਸਾਹਿਬ ਦਾ ਪ੍ਰੋਗਰਾਮ ਇਹਨਾਂ ਨੇ ਅੱਜ ਇਹ ਪ੍ਰਕਾ ਨੂੰ ਰਵਾਨਗੀ ਜਿਹੜੀ ਸਭ ਤੋਂ ਦਿਵਾਉਣੀ ਸੀ ਇਸ ਕਰਕੇ ਮੈਂ ਚੰਨੀ ਸਾਹਿਬ ਸਰਕਾਰੀਆ ਸਾਹਿਬ ਔਜਲਾ ਸਾਹਿਬ ਡੈਣੀ ਜੀ ਸਾਰੀ ਸਮੂਚੀ ਲੀਡਰਸ਼ਿਪ ਔਰ ਅ즈ਨਾਲਾ ਜੀ ਸਾਰੀ ਸਮੂਚੀ ਲੀਡਰਸ਼ਿਪ ਅੱਜ ਇਹ ਇੱਥੋਂ ਛੰਡੀ ਦੇਣ ਆਏ ਆ ਅਸੀਂ ਨੁਕਤਾ ਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ ਸਰਕਾਰ ਨੇ ਜੋ ਕੀਤਾ ਉਹਰਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ ਜਿਵੇਂ ਆਪਰੇਸ਼ਨ ਸੰਧੂਰ ਦਾ ਕੀਤਾ ਸੀ ਜਿਹੜੋ ਵਿਪਤਾ ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਆਂ ਪਰ ਇਹ ਕਿਉਂ ਹੋਇਆ ਕਿਵੇਂ ਹੋਇਆ ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਹੋਰੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ ਕਿਉਂ ਹੋਇਆ ਇਹ ਸਭ ਕੁਝ ਇਹ ਹੋ ਸਕਦਾ 75% ਨੁਕਸਾਨ ਨਾ ਹੁੰਦਾ ਇਹ ਰੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ ਸ੍ਰੀ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਛਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਪਾਨਯੋਗ ਉਪੇਸ਼ ਬਗੇਲ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਹੈ ਉਹ ਪੰਜਾਬ ਚ ਆਏ ਹੈ ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਗੱਲਾਂ ਰਾਜਾ ਬੜਿੰਗ ਜੀ ਨੇ ਬੋਲੀਆਂ ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਤੇ ਬੇਰਕਾ ਸਾਹਿਬ ਦਾ ਤੇ ਔਜਲਾ ਸਾਹਿਬ ਹੋਰਾਂ ਦਾ ਮੈਂ ਧੰਨਵਾਦੀ ਆ ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ ਪਰਸੋ ਐਸੀ ਜਲੰਧਰ ਤੋਂ ਵੀ ਭੇਜੀ ਹੈ ਹਰ ਕਾਂਗਰਸੀ ਵਰਕਰ ਹਰ ਕਾਂਗਰਸੀ ਲੀਡਰ ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ ਇਹ ਜਿਹੜੀ ਸਰਕਾਰ ਹੈ ਇਹ ਹਸਤਾਲ ਦੇ ਵਿੱਚ ਬਿਮਾਰ ਪਈ ਹੈ ਮੁੱਖ ਮੰਤਰੀ ਬਿਮਾਰ ਨਹੀਂ ਹੈ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ ਤੇ ਇਹਨਾਂ ਦੇ ਆਪਣਾ ਕਾਟੂਕਲੇਸ ਹੈ ਜਿਹਦੇ ਕਰਕੇ ਹਸਤਾਲਾ ਜਾ ਕੇ ਪੈਗੇ ਤੇ ਨਾਲ-ਨਾਲ ਇੱਕ ਉਹ ਫੁੱਫੜ ਭਜਿਆ ਫਿਰਦਾ ਹੈ ਫੁੱਫੜ ਦਾ ਵਿਆਜ ਮਾਰ ਨਹੀਂ ਹੁੰਦਾ ਇਹ ਸਰਕਾਰ ਵੀ ਇਹ ਵੀ ਕਾਟੂਕਲੇਸ ਉਹਦੇ ਨਾਲ ਪਿਆ ਹੋਇਆ ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜਪੀੜ ਤਾਂ ਦੀ ਮਦਦ ਕਰਨ ਦੇ ਲਈ ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ-ਕਿਆ ਰਾਹਤ ਕਾਰਜ ਦਿੱਤੇ ਜਾਣ ਕੱਲ ਹੋਣੇ ਸੀ ਕੈਬਨਿਟ ਦੀ ਮੀਟਿੰਗ ਉਹ ਵੀ ਇਹਨਾਂ ਨੇ ਆਪਣੇ ਕਾਂਡੋ ਕਲੇਸ ਕਰਕੇ ਪੋਸਟਪੋਨ ਕਰਤੀ ਹੈ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਹਿਬਾਨ ਵਰਕਰ ਹਰ ਫਰੰਟ ਤੇ ਜੂਝ ਰਹੇ ਐ ਪੰਜਾਬੀ ਹਰ ਫਰੰਟ ਤੇ ਜੂਝ ਰਹੇ ਐ ਇਹ ਲੋਕਾਂ ਨੇ ਆਪ ਇਸ ਮਿਹਮਨ ਨੂੰ ਸੰਭਲ ਲਿਆ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ ਹਰ ਲੋਕ ਪੰਜਾਬ ਦੇ ਲੱਗੇ ਹੋਏ ਐ ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਪੇਸ਼ ਬਗੇਲ ਜੀ ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਪੇ ਜੇ ਉਮੀਦ ਹੈ ਕਿ ਉਹ ਵੀ ਆਉਣਗੇ ਐਸੀ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ ਚ ਕੱਢਣਾ सरकार मदद कर चाहे ना कर फर्ज उन्हें रवाना की जा रही है उसके उपलक्ष्य में आज हमारे साथ चन्नी साहब हमारे प्रधान साहब हमारे यहाँ के सांसद जी और सभी सरकारिया साहब सभी लोग उपस्थित हैं डेनिक जी और वेरका जी विशेष रूप से धन्यवाद के उन्होंने ये सामग्री एकत्रित करके प्रभावित लोगों के बीच वितरण करने भेज रहे हैं मैं उन्हें साधुवाद देता हूँ ये जो तो फ्लड आया है ये सरकारों के द्वारा चाहे वो राज्य सरकार हो चाहे केंद्र सरकार दोनों के नाकामी के कारण से यह बाढ़ आया हुआ है और इसका खामियाजा पूरा पंजाब भोग रहा है दुर्भाग्यजनक बात ये है कि अभी तक के कितनी फसल बर्बाद हो गया कितने खेत में रेत भर गए कितने जान माल का नुकसान हुआ कितने ढोर डंगर बे कितने लोगों की मौत हुई इसके बारे में कोई जानकारी सरकार के द्वारा दी जा रही है दूसरी तरफ बाढ़ प्रभावित लोगों के लिए कोई राहत सामग्री कोई राशि लोगों तक नहीं पहुंचाया जा रहा है शुद्ध पेयजल और भोजन की व्यवस्था भी ठीक से नहीं की जा रही है ये बेहद दुर्भाग्यजनक बात है कि इतना असंवेदनशील राज्य सरकार कैसे हो सकती है और इतना असंवेदनशील केंद्र सरकार कैसे हो सकती है प्रधानमंत्री की तरफ से एक ट्वीट भी नहीं आया है यहाँ बाढ़ पीड़ितों के लिए पंजाब के लोगों को उसे अपने हाल पर छोड़ दिया है लेकिन कांग्रेस पार्टी ने हमारे चाहे सांसदगण हो पूर्व मुख्यमंत्री हैं प्रधान जी हैं हमारे एम हमारे जिला के पदाधिकारी सभी कार्यकर्ता और नेता प्रण प्राण से जुटे हुए हैं कि हम इस बीसका में जो केंद्र और राज्य सरकार के द्वारा निर्मित है उसमें हम उनको किसानों को मजदूरों को गरीबों को उनके हाल पे हम नहीं छोड़ सकते और इसलिए हर परिस्थिति में उनके साथ खड़े हैं और प्रत्येक तो दिन जाके अपने अपने क्षेत्रों में दौरा कर रहे हैं लोगों को राहत सामग्री वितरित कर रहे हैं कैसे सहयोग दिया जा सके वो हर संभव कार्य कर रहे हैं मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता जुटे हुए हैं दिन रात मेहनत कर रहे हैं और दुर्भाग्यजनक बात यह है केंद्र सरकार की के तरफ से कोई राहत घोषणा नहीं हुई है राज्य के ओर से कोई सहायता देगी नहीं दी जा रही है कैमरा पर्सन सुखपाल सिकंदर परिचा दैनिक टीवी अमृतसर